ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ, ਲੈ ਚੱਲੀਏ ਆਪਾਂ ਤੁਹਾਨੂੰ ਖਾਲਸਾ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੇ ਆਪਾਂ ਭਾਈ ਅੰਮ੍ਰਿਤਪਾਲ ਜੀ ਦੀ ਕਥਾ ਸਰਵਣ ਕਰਦੇ ਹਾਂ ਜੀ ਨਾਲ ਦੀ ਨਾਲ।
ਮਾਰੋ ਮਾਰ ਹੋਈ ਪਈ ਹੈ ਚਾਰ ਚੁਫੇਰੇ। ਆਖਰੀ ਜੰਗ ਹੈ ਅਨੰਦਪੁਰ ਸਾਹਿਬ ਦੀ। ਇੱਥੋਂ ਤੱਕ ਮੈਂ ਇੱਕ ਵਾਰੀ ਬੇਨਤੀ ਕੀਤੀ ਸੀ, ਤੁਸੀਂ ਹੈਰਾਨ ਹੋਵੋਗੇ, ਅਨੰਦਪੁਰ ਸਾਹਿਬ ਦਾ ਘੇਰਾ ਤੇ ਗੁਰਦਾਸ ਨੰਗਲ ਦੀ ਗੜ੍ਹੀ ਚੇਤੇ ਕਰਦਿਆਂ ਅੰਦਰ ਕੰਬਣੀ ਛਿੜ ਜਾਂਦੀ ਹੈ। ਗੁਰਦਾਸ ਨੰਗਲ ਦੀ ਗੜ੍ਹੀ 'ਚ ਸਿੱਖਾਂ ਨੇ ਪੱਟ ਵੀ ਚੀਰ ਕੇ ਖਾਧੇ। ਬਾਬਾ ਬੰਦਾ ਸਿੰਘ ਬਹਾਦਰ ਜਦੋਂ ਪਕੜੇ, ਚਾਰ ਸਿੱਖ ਪਾਣੀ ਲੈਣ ਜਾਂਦੇ ਸਨ ਅਨੰਦਪੁਰ ਸਾਹਿਬ, ਜਦੋਂ ਘੇਰਾ ਪਾਇਆ, ਦੋ ਸ਼ਹੀਦ ਹੋ ਜਾਂਦੇ ਸਨ, ਦੋ ਪਾਣੀ ਲੈ ਕੇ ਆਉਂਦੇ ਸਨ। ਕਵੀ ਸੈਨਾਪੁੱਤ ਕਹਿੰਦਾ, ਚਾਰ ਸਿੰਘ ਪਾਣੀ ਕੋ ਜਾਵੈ, ਦੋ ਜੂਝੈ, ਦੋ ਪਾਣੀ ਲਿਆਵੈ। ਪਰ ਜਿੱਥੇ ਪਾਣੀ ਵੀ ਬੰਦ ਕਰਤਾ, ਅੰਨ ਵੀ ਬੰਦ ਕਰ ਦਿੱਤਾ। ਗੁਰੂ, ਮੈਂ ਫਿਰ ਬੇਨਤੀ ਕਰਾਂਗਾ, ਜਿਹੜੇ ਸੂਰਮੇ ਮਰਦ ਹੁੰਦੇ ਨੇ ਉਹਨਾਂ ਨੂੰ ਜਿੱਤਾਂ ਵਾਲੇ ਪਾਸੇ ਲੈ ਕੇ ਨਾ ਜੋ ਤੂੰ ਜਿੱਤਿਆ ਕਿ ਨਹੀਂ, ਯਾਦ ਰੱਖਿਓ ਹਿਸਟਰੀ ਬਣਾ ਕੇ ਜਾਂਦੇ ਹੁੰਦੇ ਆ, ਉਹ ਇਤਿਹਾਸ ਸਿਰਜ ਕੇ ਜਾਂਦੇ ਆ। ਵਕਤ ਦੀ ਹਕੂਮਤ ਕਹਿੰਦੀ ਹੈ ਹਰਾ ਦਿੱਤਾ, ਮਾਰ ਦਿੱਤਾ, ਪਰ ਸਮਾਂ ਬਦਲਣ ਤੋਂ ਬਾਅਦ ਅਰਥ ਕਰਦਾ ਨਹੀਂ, ਉਹ ਹਾਰੇ ਜਾਂ ਮਰੇ ਨਹੀਂ, ਉਹ ਇਤਿਹਾਸ ਅਣਖ ਦਾ ਸਿਰਜ ਕੇ ਗਏ ਆ, ਹਿਸਟਰੀ ਬਣਾ ਕੇ ਗਏ ਉਹ। ਇੱਕ ਸਿੱਖ ਲੜ ਰਿਹਾ ਬੰਦੂਕ ਨਾਲ, ਤਲਵਾਰ, ਕਿਰਪਾਨ ਨਾਲ, ਤੇ ਦੂਜਾ ਜਦੋਂ ਕੋਈ ਆਵਾਜ਼ ਦਿੰਦਾ ਹਾਏ ਪਾਣੀ, ਤੇ ਚਿੱਟਾ ਨਿੱਕਾ ਜਿਹਾ ਝੰਡਾ ਨਾਲ ਬੰਨਿਆ, ਮਸ਼ਕ ਪਾਣੀ ਦੀ ਭਰਦਾ, ਉਹ ਡਿੱਗਾ ਹੋਇਆ ਜਿਹੜਾ ਦੁਸ਼ਮਣ ਬਿਰਤੀ ਵਾਲਾ ਹੈ ਉਹਦੇ ਮੂੰਹ ਨੂੰ ਹੱਥ ਲਾ ਕੇ ਮਕਸ਼ ਮਸ਼ਕ ਚੋਂ ਪਾਣੀ ਪਿਆਂਦਾ ਹੈ। ਹੱਥ ਜੋੜ ਕੇ ਕਹਿੰਦਾ, ਸਤਿਗੁਰੂ, ਜਦੋਂ ਕੋਈ ਕਹਿੰਦਾ ਹਾਏ ਪਾਣੀ, ਮੈਨੂੰ ਇੰਝ ਵਾ ਲੱਗਦਾ ਮੇਰਾ ਗੁਰੂ ਗੋਬਿੰਦ ਸਿੰਘ ਪਾਣੀ ਮੰਗ ਰਿਹਾ ਹੈ। ਜੋ ਵਾਹਿਗੁਰੂ ਜੀ ਨੂੰ ਭਾਂਦਾ ਹੈ ਨਾ, ਜੋ ਉਹਦੀ ਰਜ਼ਾ ਹੈ, ਉਹਦੀ ਰਜ਼ਾ 'ਚ ਰਹਿਣ ਲੱਗ ਪਓ, ਇਦੂੰ ਵੱਡੀ ਆਰਤੀ ਕੋਈ ਨਹੀਂ। ਕਿ ਬੰਦਾ ਉਹ ਕੁਛ ਰੱਬ ਤੋਂ ਲੈਂਦਾ ਜਿਹੜਾ ਇਹਦੇ ਅੰਦਰ ਨੂੰ ਸਕੂਨ ਦੇਵੇ, ਤੇ ਜਿੱਦਣ ਦੁੱਖ ਵੀ ਅੰਦਰ ਨੂੰ ਸਕੂਨ ਦੇਣ ਲੱਗ ਪਏ, ਸਮਝੋ ਉਦਣ ਰੱਬ ਦੀ ਆਰਤੀ ਹੋ ਗਈ ਹੈ। ਉਹ ਮੈਂ ਕਹਿੰਦਾ ਉਹ ਸਟੇਜਾਂ ਤੇ ਨਾ ਉਹ ਗੱਲਾਂ ਕਰੋ। ਤੁਸੀਂ ਆਪ ਦੱਸੋ, ਤੁਹਾਡੇ ਪਰਿਵਾਰ 'ਚ ਦਫੇੜ ਪੈਂਦੀ ਹੋਵੇ, ਤੁਸੀਂ ਕਈ ਮਸਲਿਆਂ ਤੇ ਘਰ ਚੁੱਪ ਕਰ ਜਾਂਦੇ ਹੋ। ਇਹਨੂੰ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਸਮਝੋ। ਸੰਗਤਾਂ ਤੋੜੋ ਨਾ, ਇਹਨਾਂ ਨੂੰ ਜੋੜੋ, ਕਿਉਂਕਿ ਸਾਡਾ ਤਾਲੀਮ ਵਾਲੇ ਪਾਸੇ ਬਿਲਕੁਲ ਖਿਆਲ ਨਹੀਂ। ਉਹਦਾ ਕਾਰਨ ਸਾਡੇ ਆਪਣੇ ਭਾਈ ਸਾਹਿਬ ਨੇ, ਸਾਡੇ ਆਪਣੇ ਸੰਤ ਨੇ, ਸਾਡੇ ਆਪਣੇ ਬਾਬੇ ਨੇ। ਸਾਡੇ ਬਾਬੇ ਕਿਹਾ ਤਾਂ ਰਿਸ਼ਤਾ ਹੋਣਾ, ਸਾਡੇ ਬਾਬੇ ਕਿਹਾ, ਖਿਮਾ ਕਰਿਓ, ਹਾਂ ਬਾਬਿਆਂ ਦਾ ਬਾਬਾ ਹੈ। ਗੁਰਮੁਖ ਦੀ ਸੰਗਤ ਕਰੋ, ਨਿੰਦਿਆ ਨਾ ਕਿਸੇ ਦੀ ਕਰੋ, ਪਰ ਇੰਨਾ ਅੰਧ ਵਿਸ਼ਵਾਸ ਵੀ ਨਾ ਕਰੀਏ। ਗੁਰੂ ਗ੍ਰੰਥ ਸਾਹਿਬ ਨਿਰਗੁਣ ਸਰਗੁਣ ਦੋਨਾਂ ਨੂੰ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਰਤੀ ਵਿੱਚ ਰੱਬ ਨੂੰ ਸਥਾਪਨ ਨਹੀਂ ਮੰਨਦੇ। ਗੁਰਦੁਆਰੇ ਇਸ ਕਰਕੇ ਆਉਣਾ ਕਿ ਸਾਡੀ ਬਿਰਤੀ ਚੇਂਜ ਹੋ ਸਕੇ।
ਅੰਦਰ ਤਬਦੀਲ ਹੋ ਸਕੇ। ਤੇ ਕਿਸੇ ਨੂੰ ਪੁੱਛਣ ਦੀ ਥਾਂ ਆਪਣੇ ਮਨ ਨੂੰ, ਮੈਂ ਆਪਣੀ ਗੱਲ ਕਰ ਰਿਹਾ ਗੁਰਮੁਖੋ, ਕਿਉਂਕਿ ਜਦੋਂ ਬੰਦੇ ਦੀ ਉਮਰ ਢਲਣੀ ਸ਼ੁਰੂ ਹੋ ਜਾਏ, ਸੱਚੀ ਮੁੱਚੀ ਆਪਣੇ ਬਾਰੇ ਸੋਚਣਾ ਚਾਹੀਦਾ ਉਦੋਂ। ਸ਼ੇਖ ਸਾਦੀ ਕਹਿੰਦਾ ਹੈ ਕਿ ਬੀਬੀ, ਤੂੰ ਸਿਰ ਤਾਂ ਕਾਲਾ ਕਰ ਲਿਆ, ਪਰ ਜਿਹੜੀਆਂ ਹੱਡੀਆਂ ਦੇ ਜੋੜਾਂ ਵਿੱਚ ਪੀੜ ਸ਼ੁਰੂ ਹੋ ਗਈ ਤੇ ਪਿੱਛੇ ਤੈਨੂੰ ਕੁੱਬ ਪੈ ਗਿਆ, ਇਹ ਕਿਹਨੇ ਹਥੌੜਾ ਮਾਰ ਕੇ ਸਿੱਧਾ ਕਰਨਾ? ਮੈਂ ਫਿਰ ਬੇਨਤੀ ਕਰਾਂਗਾ, ਰੂਹਾਨੀਅਤ ਦੇ ਕੋਈ ਪ੍ਰਸ਼ਨਾਂ ਦਾ ਉੱਤਰ ਨਹੀਂ ਦਿੱਤਾ ਜਾ ਸਕਦਾ। ਇਹ ਕਹੋਗੇ ਜੀ ਫਿਰ ਤਾਂ ਜਵਾਬ ਹੀ ਕੋਈ ਨਹੀਂ। ਪਿਆਰਿਓ, ਕਈ ਵਾਰੀ ਇੱਕ ਪ੍ਰਸ਼ਨ ਦਾ ਉੱਤਰ ਲੱਭਣ ਲਈ ਕਈ ਕਈ ਸਾਲ ਲੱਗ ਜਾਂਦੇ ਆ। ਕੁਝ ਐਸੇ ਸਵਾਲ ਹੁੰਦੇ ਨੇ ਜਿਨ੍ਹਾਂ ਦੇ ਉੱਤਰ ਅੱਖਰਾਂ ਵਿੱਚ ਨਹੀਂ ਮਿਲਦੇ, ਸਮਾਂ ਪਾ ਕੇ ਤਜਰਬੇ ਵਿੱਚੋਂ ਮਿਲਦੇ ਆ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਸਾਈਂ ਜੀ, ਤੁਸੀਂ ਹਰਿਮੰਦਰ ਸਾਹਿਬ ਵੀ ਬੈਠੇ ਸੋ ਸਾਡੇ ਕੋਲ, ਜਦੋਂ ਕੀਰਤਨ ਕਰਦੇ ਸਾਂ ਉਦੋਂ ਸਿਰ ਤੇ ਚੌਰ ਝੁਲਦਾ ਸੀ, ਅੱਜ ਸਿਰ ਤੇ ਰੇਤ ਦੇ ਕੜਛੇ ਪੈ ਰਹੇ ਆ, ਅੰਦਰ ਦਾ ਖੇੜਾ ਉਹੀ ਹੈ ਜਿਹੜਾ ਚੌਰ ਦੇ ਥੱਲੇ ਸੀ। ਟਿਕਿਆ ਹੋਵੇ ਪਾਣੀ, ਸ਼ਰਤ ਨਿਰਮਲ ਹੋਵੇ, ਉਹਦੇ ਵਿੱਚ ਜਦੋਂ ਸੂਰਜ ਦਾ ਪ੍ਰਤੀਬਿੰਬ ਪੈਂਦਾ।